ਸਤਿ ਸ਼੍ਰੀ ਅਕਾਲ ਜੀ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। jagdeep Singh thali ਦੇ ਮਾਮਲੇ ਵਿੱਚ ਲੇਟੈਸਟ ਅਪਡੇਟ ਤੁਹਾਨੂੰ ਦੇ ਰਹੇ ਹਾਂ। ਪੰਜਾਬੀ ਲੋਕ ਚੈਨਲ ਤੋਂ ਸਾਡੇ ਭਰਾ ਨੇ jagdeep Singh thali, ਉਹਨਾਂ ਦਾ ਮਸਲਾ ਜਿਹੜਾ ਚੱਲ ਰਿਹਾ ਸੀਗਾ, ਆਪ ਸਭ ਨੇ ਢਾਬੇ ਵਾਲੀ ਵੀਡੀਓ ਤਾਂ ਦੇਖੀ ਹੋਣੀ ਹੈ। ਪਹਿਲਾਂ ਵੀ ਇੱਕ ਲਾਈਵ ਚਲਾਇਆ ਸੀ ਜਦੋਂ ਗੁਰਦੁਆਰਾ ਸਿੰਘ ਸਾਹਿਬ ਵਿਖੇ ਜਿਹੜੀ ਆਪਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀਗੀਆਂ, ਔਰ ਹੁਣ ਮਾਮਲਾ ਹਾਲੇ ਤੱਕ ਸਿਰੇ ਨਹੀਂ ਚੜਿਆ, ਨੇਪਰੇ ਨਹੀਂ ਚੜਿਆ, ਤਾਂ ਅੱਗੇ ਗੱਡੀ ਜਗਦੀਪ ਥਲੀ ਉਹਨਾਂ ਦੀ ਜਾ ਰਹੀ ਹੈ। ਜਗਦੀਪ ਥਲੀ ਤਾਂ ਵੈਸੇ ਦੂਸਰੀ ਗੱਡੀ ਚਲੇ ਗਏ ਆ, ਉਹਨਾਂ ਦੇ ਸਾਥੀ ਇਸ ਗੱਡੀ 'ਚ ਸਵਾਰ ਨੇ। ਹੁਣ ਆਪਾਂ ਥਾਣੇ ਵੱਲ ਜਾ ਰਹੇ ਹਾਂ ਤੇ ਜਗਦੀਪ ਥਲੀ ਨੇ ਇੱਕ ਸੱਚੀ ਆਵਾਜ਼ ਚੱਕੀ ਹੈ ਔਰ ਲੋਕ ਪੱਖੀ ਆਵਾਜ਼ ਚੱਕੀ ਹੈ, ਜਿਸ ਦੇ ਚੱਲਦੇ ਆ ਸਾਡਾ ਵੀ ਉਹਨਾਂ ਨੂੰ ਪੂਰਨ ਸਮਰਥਨ ਹੈ, ਕਿਉਂਕਿ ਸਾਡੇ ਏਰੀਏ 'ਚੋਂ ਬਹੁਤ ਸਾਰੇ ਸਾਡੇ ਭੈਣਾਂ ਭਰਾਵਾਂ ਦੇ ਲਗਾਤਾਰ ਮੈਸੇਜਸ ਆ ਰਹੇ ਸਨ ਕਿ ਜਗਦੀਪ ਥਲੀ ਦੇ ਮਾਮਲੇ ਤੇ ਤੁਹਾਡਾ ਹੀ ਕੀ ਰਾਏ ਆ, ਤੁਹਾਡਾ ਕੀ ਵਿਚਾਰ ਹੈ। ਤਾਂ ਉਹਨਾਂ ਨੂੰ ਦੱਸ ਦੇਵਾਂ ਕਿ ਅਸੀਂ ਬਿਲਕੁਲ ਡਟ ਕੇ ਜਗਦੀਪ ਥਲੀ ਦੇ ਨਾਲ ਆ, ਉਹਨਾਂ ਦੀ ਟੀਮ ਦੇ ਨਾਲ ਆ। ਔਰ ਆ ਅੱਗੇ ਗੱਡੀ ਉਹਨਾਂ ਦੀ ਜਾ ਰਹੀ ਹੈ ਜਗਦੀਪ ਥਲੀ ਦੀ। ਜਗਦੀਪ ਥਲੀ ਵੈਸੇ ਦੂਸਰੀ ਗੱਡੀ ਚਲੇ ਗਏ, ਅਗਲੀ ਗੱਡੀ 'ਚ ਉਹਨਾਂ ਦੇ ਸਾਥੀ ਆ ਜਿਹੜੇ ਉਹਨਾਂ ਦੇ ਨਾਲ ਕੋ ਐਂਕਰ ਨੇ, ਕੈਮਰਾਮੈਨ ਨੇ, ਉਹ ਅਗਲੀ ਗੱਡੀ 'ਚ ਨੇ। ਔਰ ਆਪਾਂ ਇਸ ਸਮੇਂ ਫਗਵਾੜੇ ਥਾਣੇ ਵਿਖੇ ਜਾ ਰਹੇ ਹਾਂ ਔਰ ਉੱਥੇ ਹੁਣ ਫੈਸਲਾ ਕੀਤਾ ਜਾਵੇਗਾ। ਤਾਂ ਪਹਿਲਾਂ ਗੁਰਦੁਆਰਾ ਸਾਹਿਬ ਤੋਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀਗੀਆਂ ਔਰ ਮਾਮਲਾ ਹਾਲੇ ਤੱਕ ਨੇਪਰੇ ਨਹੀਂ ਚੜਿਆ। ਤਾਂ ਜਿਹੜਾ ਢਾਬੇ ਦਾ ਮਾਲਕ ਸੀ ਉਹਦੇ ਐਟੀਟਿਊਡ ਤੋਂ ਵੀ ਲੋਕ ਖਫਾ ਸਨ, ਔਰ ਹੁਣ ਬਿਲਕੁਲ ਥਾਣੇ ਦੇ ਅਸੀਂ ਨਜ਼ਦੀਕ ਪਹੁੰਚ ਗਏ ਹਾਂ। ਤਾਂ ਉੱਥੇ ਸੱਤ ਮੈਂਬਰਾਂ ਦੀ ਜਿਹੜੀ ਕਮੇਟੀ ਹੈ, ਸੱਤ ਮੈਂਬਰੀ ਕਮੇਟੀ ਹੈ, ਉਹਨਾਂ ਨੂੰ ਬੁਲਾ ਅਸੀਂ ਮਤਲਬ ਆਪਣੇ ਵਜੋਂ ਜਾ ਰਹੇ ਹਾਂ ਉੱਥੇ। ਐਸਐਚਓ ਸਾਹਿਬ, ਐਸਐਚਓ ਗੌਰਵ ਧੀਰ ਮੌਕੇ ਤੇ ਪਹੁੰਚ ਗਏ ਸੀ, ਲੇਕਿਨ ਹੁਣ ਹੁਣ ਸੱਤ ਮੈਂਬਰੀ ਕਮੇਟੀ ਨੇ ਕਿ ਆਪਾਂ ਥਾਣੇ ਵਿਖੇ ਆ ਰਹੇ ਹਾਂ, ਤਾਂ ਥਾਣੇ ਵਿਖੇ ਜਾ ਕੇ ਹੁਣ ਜਿਹੜੀ ਆਪਣੀ ਕੰਪਲੇਂਟ ਦਿੱਤੀ ਜਾਵੇਗੀ, ਜਿੰਨੀ ਕੁ ਜਾਣਕਾਰੀ ਸਾਡੇ ਕੋਲ ਹੈ। ਤਾਂ ਫਗਵਾੜੇ ਸ਼ਹਿਰ ਦੀਆਂ ਤਸਵੀਰਾਂ ਔਰ ਚਾਰ ਸੌ ਬੀਸੀ ਜਿਹੜੀ ਹੋ ਰਹੀ ਸੀ, ਜੋ ਗੱਲਾਂ ਬਾਤਾਂ ਸਾਹਮਣੇ ਆਈਆਂ ਕਿ ਚਾਰ ਸੌ ਬੀਸੀ ਹੋ ਰਹੀ ਸੀ ਲੋਕਾਂ ਦੇ ਨਾਲ, ਇਸ ਗੱਲ ਦਾ ਮੈਂ ਖੁਦ ਵੀ ਪੀੜਤ ਹਾਂ। ਦੋ ਹਜ਼ਾਰ ਸੋਲਾਂ ਦੀ ਗੱਲ ਹੋਵੇਗੀ ਉਹ। ਤਾਂ ਜਗਦੀਪ ਥਲੀ ਨੂੰ ਮੈਂ ਮਿਲ ਕੇ ਵੀ ਕਿਹਾ, ਮੈਂ ਕਿਹਾ ਬਾਈ ਤੁਸੀਂ ਬਿਲਕੁਲ ਸੱਚੇ ਹੋ, ਡਟ ਕੇ ਤੁਹਾਡੇ ਨਾਲ ਖੜੇ ਆ, ਜਿੱਥੇ ਕਹੋਗੇ ਖੜ ਜਾਂਗੇ, ਬਿਲਕੁਲ ਹਿਲਦੇ ਨਹੀਂ। ਦੁਪਹਿਰ ਦੇ ਅਸੀਂ ਇੱਥੇ ਹੀ ਆ ਔਰ ਇਹ ਗੱਲ ਬਿਲਕੁਲ ਸੱਚੀ ਹੈ ਕਿ ਚਾਰ ਸੌ ਬੀਸੀ ਹੁੰਦੀ ਸੀ, ਇਸ ਗੱਲ ਦਾ ਗਵਾਹ ਮੈਂ ਵੀ ਆ, ਕਿਉਂਕਿ ਦੋ ਹਜ਼ਾਰ ਸੋਲਾਂ ਚ ਮੇਨਾ ਵੀ ਇਹ ਜਿਹੜੀ ਇਹਨਾਂ ਨੇ ਚਾਰ ਸੌ ਬੀਸੀ ਕੀਤੀ ਸੀਗੀ। ਔਰ ਅੱਜ ਜੋ ਮੈਂ ਗੱਲਾਂ ਸੁਣੀਆਂ ਇੱਥੇ ਪਹੁੰਚ ਕੇ ਲੋਕਾਂ ਤੋਂ, ਤਾਂ ਕਹਿੰਦੇ ਵੀਹ ਸਾਲ ਤੋਂ ਇਸ ਤਰੀਕੇ ਦੀ ਚਾਰ ਸੌ ਬੀਸੀ ਚੱਲ ਰਹੀ ਸੀ। ਜਦ ਜਗਦੀਪ ਤਾਂ ਜਗਦੀਪ ਥਲੀ ਨੂੰ ਹੀ ਇਹ ਵਡਿਆਈ ਜਿਹੜੀ ਪ੍ਰਮਾਤਮਾ ਨੇ ਦੇਣੀ ਸੀ, ਉਹਨਾਂ ਦੇ ਥਰੂ ਹੀ ਇਹ ਚਾਰ ਸੌ ਬੀਸੀ ਬੰਦ ਹੋਣੀ ਸੀ।
ਤੇ ਲ- ਮਤਲਬ ਜੋ ਐਟੀਟਿਊਡ ਵੀਡੀਓ 'ਚ ਵੀ ਨਜ਼ਰ ਆਇਆ, ਸੇਮ ਉਸੇ ਪ੍ਰਕਾਰ ਦਾ ਐਟੀਟਿਊਡ ਜਿਹੜਾ ਢਾਬਾ ਮਾਲਕ ਉਹਦਾ ਨਜ਼ਰ ਆ ਰਿਹਾ ਸੀ ਅੱਜ ਵੀ, ਜਿਸ ਦੇ ਕਰਕੇ ਅ, ਜਿਹੜੇ ਸਾਡੇ ਬਾਕੀ ਭਰਾ ਨੇ ਉਹ ਖਫਾ ਸਨ। ਉਹਨਾਂ ਨੂੰ ਗੱਲ ਜੱਚੀ ਨਹੀਂ ਤਾਂ ਗੱਲ ਨੇਪਰੇ ਨਹੀਂ ਚੜ ਸਕੀ, ਜਿਸ ਦੇ ਚੱਲਦਿਆਂ ਹੁਣ ਥਾਣੇ ਵਿਖੇ ਜਾਇਆ ਜਾ ਰਿਹਾ। ਤਾਂ ਇਹ ਥਾਣੇ ਦੀਆਂ ਤਸਵੀਰਾਂ, ਪੁਲਿਸ ਥਾਣਾ ਸਿਟੀ ਫਗਵਾੜਾ, ਜ਼ਿਲ੍ਹਾ ਕਪੂਰਥਲਾ। ਪਾਲਾ ਗੱਡੀ ਇੱਧਰ ਹੀ। ਤੇ ਬਾਜ਼ਾਰ ਦੇ ਬਿਲਕੁਲ ਵਿੱਚੋਂ ਵਿੱਚ ਇਹ ਥਾਣਾ ਹੈ। ਤੇ ਬਾਕੀ ਹੋਰ ਵੀ ਮੀਡੀਆ ਤੋਂ ਜਿੰਨੇ ਸਾਡੇ ਭਰਾ ਨੇ ਉਹ ਇੱਥੇ ਪਹੁੰਚ ਗਏ ਆ ਤੇ ਜਗਦੀਪ ਥਲੀ ਦੀ ਹਮਾਇਤ 'ਚ ਆਪਾਂ ਪਹੁੰਚੇ ਆ। ਜੋ ਵੀ ਅਗਲੀ ਅਪਡੇਟ ਹੋਵੇਗੀ, ਤੁਹਾਨੂੰ ਲਗਾਤਾਰ ਅਪਡੇਟ ਦਿੰਦੇ ਰਵਾਂਗੇ। ਤਾਂ ਆਪਾਂ ਬਾਈ ਦੇ ਨਾਲ ਆ। ਬਹੁਤ ਬਹੁਤ ਸ਼ੁਕਰੀਆ।